ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ Punjab ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ Punjab ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ Punjab ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ Punjab ਨਾਲ।
ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ। ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ, ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਚਿਰ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ Punjab ਨੂੰ ਕੁੰਡੀ ਲਾ ਲਈ, ਕੋਈ ਪੁੱਛਦਾ ਹੀ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ Punjab ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ। ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ।